ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀ ਹੈ ਜੇ ਸਤਿਗੁਰ ਨਜ਼ਰ ਕਰੇ। ਪੰਜਾਬ ਦੀ ਧਰਤੀ ਹੈ, ਥੋੜੇ ਹਾਲਾਤ ਜਿਹੜੇ ਪਹਿਲਾਂ ਮਾੜੇ ਆਪਾਂ ਦੇਖੇ ਹੈ ਪੰਜਾਬ ਦੇ। ਤੇ ਨਾਜ਼ਮ ਸਰਪੰਚ ਦਾ, ਸਾਰੀ ਨਗਰ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਸਾਰੀ ਸਪੋਰਟਸ ਕਲੱਬ ਨੂੰ ਕਰ ਰਹੇ ਹੈ। ਸਾਧੂ ਸੰਤਾਂ ਦੀ ਧਰਤੀ ਹੈ ਸਹਿਣਾ ਪਿੰਡ। ਅੱਜ ਮੁੰਡੇ ਨੇ ਬੜੇ ਦਿਨਾਂ ਤੋਂ ਇਹ ਟੂਰਨਾਮੈਂਟ ਲਿਖਿਆ ਵਾ ਸੀਗਾ ਔਰ ਅੱਜ ਦੀ ਤਰੀਕ ਦਾ ਇੰਤਜ਼ਾਰ ਸੀਗਾ।
ਟੀਮ ਆਓ ਜੀ। ਬਾਈ ਘਾਹ ਵਾਲੇ ਗਰਾਊਂਡ ਦੇ ਵਿੱਚ ਆਓ ਜੀ। ਸਵਰਗਵਾਸੀ ਲੱਖੀ ਲਹਿਰਾ ਕਲੱਬ ਲਹਿਰੇ ਦੀ ਟੀਮ। ਇੱਕ ਮਿੰਟ ਦਾ ਟਾਈਮ ਹੈ ਜੀ, ਟੀਮ ਨੂੰ ਬੇਨਤੀ ਹੈ ਸਾਡੀ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਉਸ ਤੋਂ ਬਾਅਦ ਲਹਿਰਾ ਸਕੂਲ ਤੇ
ਵੀਰੇ ਗੁਰੂਸਰ ਜੋੜਾ ਤੇ ਬਾਬਾ ਬਿਧੀ ਚੰਦ ਭੋਡੀਪੁਰਾ ਹੈ, ਇਹ ਟੀਮ ਵੀ ਇੱਕ ਨੰਬਰ ਗਰਾਊਂਡ ਚ ਆਵੇ। ਭੋਡੀਪੁਰਾ ਆ ਗਈ ਵੀਰੇ, ਭੋਡੀਪੁਰਾ, ਭੋਡੀਪੁਰਾ ਤੇ ਗੁਰੂਸਰ ਜੋੜਾ, ਬਾਬਾ ਕਾਲਾ ਮਹਿਰ ਬਰਨਾਲਾ ਤੇ ਧੰਨ ਧੰਨ ਬਾਬਾ ਸੋਹਣ ਸਿੰਘ ਨੱਥੂਕੇ, ਇਹ ਟੀਮਾਂ ਵੀ ਪੁੱਜਣਗੀਆਂ।
ਸਵਰਗ ਦੱਸਾਂਗੇ। ਉਧਰ ਆਓ ਜੀ ਸਹਿਣਾ ਇਹ ਤੇ ਪੱਖੋ ਕਲਾਂ, ਇੱਕ ਨੰਬਰ ਗਰਾਊਂਡ ਦੇ ਵਿੱਚ ਆਓ ਜੀ। ਤੀਹ ਕਿਲੋ ਭਾਰ ਵਰਗ ਦੇ ਮੁੰਡੇ ਸਹਿਣਾ ਇਹ ਤੇ ਪੱਖੋ ਕਲਾਂ, ਹਰਨਾਮ ਸਿੰਘ ਤੇ ਦਰਾਜ, ਜਲਦੀ ਦੇ ਨਾਲ ਆਓ। ਉਹ ਤੇ ਖੇਡ ਮੈਦਾਨ ਦੇ ਵਿੱਚ ਮੁੰਡੇ ਨੇ ਚੋਟੀ ਦਾ ਉਹ ਭਗਤੇ ਭਾਈ ਕੇ ਵਾਲਾ ਗੱਲ ਹਾਂ, ਉਧਰ ਆ ਦੇਖੋ ਜੀ ਮੈਚ ਬੜਾ ਚੋਟੀ ਦਾ, ਜਿੱਤ ਹਾਰ ਵਾਲੀ ਰੇਡ ਹੈ।
ਵਿੱਚ ਪੁੱਜਿਆ ਹੋਇਆ ਮਾਣ ਵਾਲੀ ਗੱਲ ਹੈ।
ਉਹ ਦੇਖੋ ਜਾਂ ਭਗਤਾ ਭਾਈ ਕਾ ਜਾਂ ਚੋਟੀਆਂ, ਉਹ ਭਗਤਾ ਭਾਈ ਕਾ ਵੀ ਚੋਟੀਆਂ ਵਾਲੇ ਮੁੰਡੇ ਬਾਜੀ ਮਾਰ ਗਿਆ।
ਟੱਕਰ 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 ਟੱਕਰ।
ਜਿਹਨੂੰ ਜਿਹਨੂੰ ਵਧੀਆ ਲੱਗਿਆ।
ਪੰਜਾਬ ਦਾ ਭਾਈ ਕੇ ਸਾਰੀਆਂ ਟੀਮਾਂ ਰੈਡੀ ਹੋ ਜਾਣਗੀਆਂ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ, ਘਾਹ ਵਾਲੇ ਮੈਦਾਨ ਦੇ ਵਿੱਚ ਮੈਚ ਖੇਡੇ ਜਾਣਗੇ। ਚਾਲੀ ਕਿਲੋ ਦੇ ਜਿੰਨੇ ਮੈਚ ਹੈ ਉਹ ਦੋ ਨੰਬਰ ਗਰਾਊਂਡ ਘਾਹ ਵਾਲੇ ਮੈਦਾਨ ਦੇ ਵਿੱਚ ਖੇਡੇ ਜਾਣਗੇ। ਸਾਰੇ ਖਿਡਾਰੀ ਵੀ ਨੋਟ ਕਰਨਗੇ।
ਸਹੀ ਗੱਲ ਹੈ ਵੀ ਆਓ ਬਾਈ ਸੰਘੇੜਾ ਤੇ ਗਿੱਲਪੱਤੀ, ਅਗਲਾ ਮੈਚ ਉਹਨਾਂ ਦਾ ਵੀ ਖੇਡਿਆ ਜਾਵੇਗਾ। ਉਧਰ ਦੇਖਦੇ ਹਾਂ ਸੈਣੇ ਵਾਲਾ ਗੱਭਰੂ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਚੋਟੀ ਦਾ ਉਹ ਦੇਖ ਓਏ, ਉਹ ਦੇਖ ਓਏ ਮੁੰਡਾ, ਉਹ ਦੇਖ ਓ ਮੁੰਡਾ ਸਟੰਟ ਕਰਦਾ ਹੈ। ਸਹਿਣੇ ਦੀ ਧਰਤੀ ਦਾ ਗੱਭਰੂ। ਉਧਰ ਦੇਖਦੇ ਹਾਂ ਵੀ ਸਹਿਣੇ ਦੀ ਧਰਤੀ ਦੇ ਤਿੰਨ ਸਟਾਪਰ ਤਿਆਰ ਬਰ ਤਿਆਰ ਨੇ। ਹੁਣ ਟੱਕਰ
ਪੀਰ ਨਿਗਾਹੇ ਦੀ ਟੀਮ ਜੇਤੂ ਆ, ਨੋਟ ਕਰੋ ਜੀ, ਮਾਫੀ ਚਾਹਾਂਗੇ ਬੋਲੀ। ਪੀਰ ਨਿਗਾਹੇ ਦੀ ਟੀਮ ਹੈ ਜੀ ਜੇਤੂ ਕਰੋ। ਸਿੱਧ ਬਾਬਾ ਧਿਆਨ ਚੰਦ ਭਪਾਲੀ ਤੇ ਬਾਬਾ ਭਾਈ ਭਗਤਾ ਦੋਨੇ ਭਾਈ।
ਮੁੰਡੇ ਕਿੱਥੇ ਆ ਭਗਤਾ ਭਾਈ ਵਾਲੇ? ਸਿੱਧ ਬਾਬਾ ਮਹਿਰਾਜ ਤੇ ਦੇਸੂ ਲੋਧਾ ਇਹ ਵੀ ਟੀਮਾਂ ਆਓ।
ਓ ਉਹ ਪਰ ਉਧਰ ਦੇਖ, ਇੱਕ ਮਿੰਟ ਜੀ, ਇੱਕ ਮਿੰਟ। ਹਾਂਜੀ, ਕੈਰੀ ਔਨ।
ਹਾਂਜੀ, ਵਿੱਚ ਆ ਜਾ ਵੀਰ ਬਣ ਕੇ ਯਾਰ, ਅਸੀਂ ਟੀਮ ਕੱਟਣ ਲੱਗੇ ਆ। ਸਿੱਧ ਬਾਬਾ ਮਹਾਰਾਜ ਤੇ ਦੇਸੂ ਯੋਧੇ ਵਾਲੇ ਮੁੰਡੇ ਆ ਜਾਓ, ਆ ਜਾਓ ਵੀਰ ਬਣ ਕੇ ਯਾਰ। ਸਿੱਧ ਬਾਬਾ ਮਹਾਰਾਜ ਤੇ ਦੇਸੂ ਯੋਧਾ।
ਹਾਂ, ਜਿੱਦਾਂ ਟੀਮਾਂ ਬੋਲੀਆਂ, ਮੇਰੀ ਬੇਨਤੀ ਹੈ ਬਹੁਤਾ ਟੀਮਾਂ 'ਚ ਕਿਹਨੇ ਖੇਡਿਆ ਜਾ ਰਿਹਾ ਹੈ। ਟੱਕਰ ਕਿਹਨੇ ਬਹੁਤ ਵੱਡੀ ਹੈ। ਇੱਕ ਪਾਸੇ ਮੁੰਡੇ ਪਿੰਡ ਵਾਲੇ ਖੇਡਦੇ ਐ ਔਰ ਦੂਸਰੇ ਪਾਸੇ ਮੁੰਡੇ ਔਰ ਗਵਾਂਢ ਪਿੰਡ ਦੇ ਆ ਮੇਰੇ ਮਿੱਤਰੋ। ਉਧਰਲੇ ਪਾਸੇ ਖਿਡਾਰੀ ਕਿਨੇ ਦੋ, ਦੋਵਾਂ ਦੇ ਵਿੱਚੋਂ ਦੇਖਾਂਗੇ ਕਿਹੜਾ ਨੌਜਵਾਨ ਹੈ ਔਰ ਕਰੇਗਾ ਤਿਆਰੀ, ਕਿਹੜਾ ਨੌਜਵਾਨ ਮੇਰੇ ਮਿੱਤਰੋ ਆਓ ਜੱਫਾ ਲਾਵੇਗਾ। ਖੇਡ ਮੈਦਾਨ ਕਿਨੇ ਸਹਿਣੇ ਪਿੰਡ ਦਾ, ਉਹ ਕਬੱਡੀ ਮੁੰਡਾ ਵੀ ਕਿਨੇ ਸਹਿਣੇ ਵਾਲਾ ਪਾ ਰਿਹਾ। ਇੱਕ ਪਾਸੇ ਮੁੰਡਾ ਇਹ ਟੱਕਰ, ਉਧਰਲੇ ਪਾਸੇ ਹੰਦੇ ਦੂਰ, ਆਓ ਮੁੰਡਾ ਡਿੱਗਦਾ ਢੈਂਦਾ, ਆਓ ਮੁੜਿਆ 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 ਸੁਣਿਆ ਮਗਰ ਕੀ ਭੱਜਦਾ, ਆਓ ਨੰਬਰ ਰੇਡਰ ਦਾ ਚਾਰ।
ਫੇਰ ਮੇਰੇ ਮਿੱਤਰੋ ਵੱਧ ਚੁੱਕਿਆ ਹੈ ਕਬੱਡੀ ਦੇ ਮੈਦਾਨ ਅੰਦਰ ਰੇਡ ਪੈ ਗਈ ਹੈ ਤੇ ਖਿਡਾਰੀ ਕਿਨੇ ਦੋ ਤਿਆਰ ਨੇ ਤੇ ਦੋ ਵੀਰ ਨਹੀਂ ਵੇ ਰੱਬਾ, ਇੱਕ ਮੁਨਸੀ ਤੇ ਇੱਕ ਪਟਵਾਰੀ, ਤੇ ਦੋਵਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਹੈ
ਪਰ ਛੱਡੀ ਜਿਹੜੀ ਪੈਰ।
ਹਾਂ,
ਫੇਰ ਛੱਡੀ ਪੈਰ ਮੈਦਾਨ ਦੇ ਵਿੱਚ ਕਹਿੰਦੇ ਸੈਚਾ ਕਿਤੇ ਲਹਿਰਾ ਮੁਹੱਬਤ ਦਾ ਮੈਚ ਉਹ ਖੇਡਿਆ ਜਾਵੇਗਾ। ਅਗਲੀਆਂ ਟੀਮਾਂ ਆ ਜਾਣ ਚੱਲਦੇ ਮੈਚ ਦੇ ਵਿੱਚ।
ਓਏ ਪਰ ਜਿੱਤ ਹਾਰ ਵਾਲੀ, ਇੱਕ ਮਿੰਟ ਜੀ, ਇੱਕ ਮਿੰਟ, ਜਿੱਤ ਹਾਰ ਵਾਲੀ ਰੇਡ ਹੈ ਉਹ।
ਮਾਸੀ
ਭੁੱਲੇ ਕਿੱਥੇ ਜਾਂਦੇ ਨੇ ਤੀਆਂ ਵਰਗੇ, ਜਿਹੜੇ ਕਦੇ ਇਕੱਠੇ ਆਉਣੇ ਮਾਣੇ ਹੁੰਦੇ ਆ। ਨਵਿਆਂ ਦਾ ਚਾਅ ਤਾਂ ਮਸੋਂ ਨੌ ਦਿਨ ਦਾ, ਵੇ ਅੜਿਆ ਪੁਰਾਣੇ ਤਾਂ ਪੁਰਾਣੇ ਹੁੰਦੇ ਆ, ਵੇ ਅੜਿਆ ਪੁਰਾਣੇ ਤਾਂ ਪੁਰਾਣੇ ਹੁੰਦੇ ਆ। ਇਸ ਸਮੇਂ ਜਾਫੀ ਦੇਖਾਂਗੇ ਵੀ ਤਿੰਨ ਤਿਆਰ ਹੈ। ਇੱਕ ਪਾਸੇ ਨੋਈਮ ਦੇਖਾਂਗੇ ਵੀ ਚਿਰਾਗ ਲੱਗਿਆ ਹੋਇਆ ਹੈ ਭਈ ਵੀ ਰੇਡ, ਉਹ ਨੰਬਰ ਜਿਹੜਾ ਦੇਖਾਂਗੇ ਵੀ ਜਗਰਾਉਂ ਵਾਲਾ ਨੌਜਵਾਨ ਜੋੜ ਗਿਆ ਹੈ। ਮੈਚ ਸਮਾਪਤ। ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ, ਉਹ ਜਿਹੜਾ ਕਹਿੰਦਾ ਆਉਂਦਾ ਹੈ, ਉਹ ਦੇਖਾਂਗੇ ਬੱਲੇ ਬੱਲੇ ਹੋ ਗਈ। ਪਹਿਲੀ ਰੇਡ ਕਰਨ ਭਦੌੜ ਇਸ ਸਮੇਂ ਕਬੱਡੀ ਪਾ ਰਿਹਾ ਹੈ। ਯਾਰੀ ਕਹਿੰਦੇ ਬੁਰਜਾਰੀ ਵਾਲੇ ਕਹਿੰਦੇ ਅੰਮ੍ਰਿਤ ਦੇ ਨਾਲ, ਉਹ ਵਿਚਾਰੀ ਵੀ ਕਹਿ ਕਦਮੀ ਇਸ ਸਮੇਂ ਖੇਡ ਦੇ ਮੈਦਾਨ ਦੇ।
ਭਧੌੜ ਵਾਲਾ ਕਬੱਡੀ ਪਾ ਰਿਹਾ ਹੈ। ਮੁੰਡੇ ਨੇ ਬੜਾ ਕੁਝ ਜਿੱਤਿਆ ਹੈ, ਰੈਂਕਲ ਸਾਈਕਲ ਕੂਲਰਾਂ ਜੇਤੂ ਆਹ ਮੁੰਡਾ ਮੇਰੇ ਮਿੱਤਰੋ ਕਰਨ
ਨੰਬਰ ਹੈ। ਭਰਾਵਾਂ ਦਾ ਵੱਡਾ ਸਤਿਕਾਰ ਸੀ ਕਰਦੇ ਆ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਫੇਰ ਨੌਜਵਾਨ ਕਿਰੇ ਵੱਧ ਚੁੱਕਿਆ ਹੈ। ਕਬੱਡੀ ਪੈ ਗਿਆ ਜਾਫੀ ਕਿਹਦੇ ਥੋੜੇ ਸਲਾਹਾਂ ਕਰਦੇ ਆ। ਆ ਭਧੌੜ ਵਾਲਾ, ਇਹ ਭਧੌੜ ਵਾਲਾ, ਆਹ ਭਧੌੜ ਵਾਲਾ ਕਰਨ, ਇਹ ਕਰਨ, ਇਹ ਕਰਨ, ਇਹ ਟੱਕਰ, ਆਹ ਟੱਕਰ, ਇਹ ਟੱਕਰ, ਇਹ ਬੱਲੇ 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 ਬੱਲੇ। ਆਹ ਬੜੇ ਸਮਾਂ ਬੀਤਿਆ, ਆਹ ਬੜੇ ਭੀਤਰ ਵਾਲਾ ਗੁੱਟ ਫੜਿਆ ਗਿਆ ਹੰਦਿਆਂ ਧਿਆਨ ਟੱਕਰ, ਇਹ ਬੱਲੇ ਬੱਲੇ ਬੱਲੇ, ਟੱਪਾ ਟੱਪਾ ਬਾਰਡਰ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਦੀ ਯਾਦ ਦੇ ਵਿੱਚ ਗਿੱਦੜ ਪਿੰਡ ਦੇ ਵਿੱਚ ਕ੍ਰਿਕਟ ਦਾ ਕਹਿੰਦੇ ਵੱਡਾ ਮੇਲਾ ਜਿਹੜਾ ਖੇਡਿਆ ਜਾਣਾ। ਇੱਕੀ ਤਰੀਕ ਜਿਹੜੀ ਹੋਣੀ ਹੈ ਉਹ ਗਿੱਦੜ ਦੇ ਮੇਲੇ ਦੀ, ਜਿੱਥੇ ਕ੍ਰਿਕਟ ਦੇ ਸਿੱਕੇ ਚੌਕੇ ਮਾਰਨ ਵਾਲੇ ਖਿਡਾਰੀ ਜਿਹੜੇ ਵੱਡੇ ਵੱਡੇ ਮੱਲ ਪਹੁੰਚਣਗੇ। ਮਾਤਾ ਭਜਨ ਕੌਰ ਦੀ ਯਾਦ ਦੇ ਵਿੱਚ ਉਹ ਜਿਹੜਾ ਮੇਲਾ ਖੇਡਿਆ ਜਾਊਗਾ, ਇੱਕੀ ਤਰੀਕ ਹੋਣੀ ਹੈ। ਉਹ ਗੱਗੂ ਸਾਡਾ ਵੀਰ ਸੱਦੇ ਲਾ ਰਿਹਾ। ਇਸ ਸਮੇਂ ਕਰਨ ਭਦੌੜ ਨੇ ਫੜ ਕੇ ਗੁੱਟ ਕੈਂਚੀ ਮਾਰ ਦਿੱਤੀ ਹੈ। ਬਹੁਤ ਬਹੁਤ ਜਿਹੜਾ ਧੰਨਵਾਦ।
ਜਿਨ੍ਹਾਂ ਦੇ ਪਰਿਵਾਰ ਵੱਲੋਂ ਇਕੱਤੀ ਸੌ ਰੁਪਏ ਅੱਜ ਜਿਹੜਾ ਆਪਾਂ ਕਹੀਏ ਕਬੱਡੀ ਫੰਡ ਨਾਲ ਦਿੱਤਾ ਜਾਣਾ ਕਬੱਡੀ ਤੀਹ ਕਿਲੋ ਭਾਰ ਦਾ ਜੀ। ਗੁਰਦੀਪ ਆ ਬਾਰੇ, ਆਹ ਪੰਜਵੀਂ ਮਾਂ ਵਾਰੀ, ਛੇਵਾਂ ਆ ਬਾਰਿਆ, ਆਹ ਸੱਤਵਾਂ ਬਾਂ ਬਾਰਿਆ, ਆਹ ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ।
ਸਰਬੰਸ ਦਾਮੀਆਂ ਵੇ ਦੇ ਆਸੇ ਦੇਖਾਂਗੇ ਵੀ ਜਾਫੀ ਚਾਰ ਉਹ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ। ਜਾਫੀ ਚਾਰ ਇਸ ਸਮੇਂ ਬੱਲੇ ਬੱਲੇ ਕਰਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ ਵੀ ਖੱਬੀ ਖਾਨ ਜੋ ਕਾਉਂਦੇ ਉਹ ਕਰੇ ਬੜੀ ਵਾਰੀ ਤੇਜੇ ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ ਲਾਰ ਇਸ ਸਮੇਂ ਤਿਆਰ ਹੈ। ਅਗਲਾ ਮੈਚ ਲੰਗਿਆਣਾ ਤੇ ਭਲੌਰ, ਇਹ ਟੀਮਾਂ ਭੱਜ ਕੇ ਗਰਾਊਂਡ ਦੇ ਵਿੱਚ ਆ ਜਾਣ। ਲੰਗਿਆਣਾ ਤੇ ਭਲੌਰ ਲੈ ਵੀ ਵੱਡੇ ਵੀਰੇ ਚੱਕੀ ਮੈਚ ਤੇ ਰੇਡ ਪੈ ਗਈ ਹੈ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਉਧਰਲੇ ਪਾਸੇ ਗੁਰਜੀਤ ਕਹਿੰਦੇ ਤਖਤੂਪੁਰਾ ਪਿੰਡ ਹੈ, ਮੁੰਡੇ ਤਗੜੀ ਕਬੱਡੀ ਖੇਡਿਆ ਵੀ ਵੱਡਾ ਭਾਈ ਸਾਡਾ, ਜੋੜੀ ਵੱਡੇ ਵੱਡੇ ਪੰਜਾਬ ਦੇ ਵੱਡੇ ਵੱਡੇ ਕਬੱਡੀ ਕੱਪਾਂ ਦੇ ਕਿੰਨੇ ਮਸ਼ਹੂਰ ਹੈ ਗੁਰਜੀਤ।
ਨਹੀਂ ਯਾਰ ਪਿੱਛੇ ਯਾਰ, ਜਦੋਂ ਤੁਹਾਡਾ ਮੈਚ ਹੋਵੇਗਾ ਵੀਰ ਬਣ ਕੇ ਉਦੋਂ ਐਂਟਰੀ ਕਰਿਓ ਯਾਰ ਗਰਾਊਂਡ ਦੇ ਵਿੱਚ, ਕਿਉਂ ਗਰਾਊਂਡ ਦੇ ਵਿੱਚ ਆਪਣਾ ਲਾਈਵ ਚੱਲ ਰਿਹਾ, ਕੋਈ ਰੌਲਾ ਰੂਲਾ ਪੈ ਜਾਂਦਾ ਹੈ। ਲਓ ਕਹਿੰਦੇ ਮੈਦਾਨ ਦੇ ਵਿੱਚ ਉਹ ਮੁੰਡਾ ਕਹਿੰਦੇ ਗੁੱਟ ਫੜ ਗਿਆ, ਕੈਂਚੀ ਲਾ ਗਿਆ ਤੇ ਹੰਡੇ ਕਰ ਗਿਆ।
ਮੈਦਾਨ ਦੇ ਵਿੱਚ ਕਹਿੰਦੇ ਮੁੰਡਾ ਰੇਡ ਪਾਉਣ ਵਾਸਤੇ ਲੱਖੀ ਲਹਿਰੇ ਦਾ ਪੇਂਡੂ ਹੈ। ਇਸ ਵੇਲੇ ਜਾਨ ਸਾਹਿਬ ਦੇ ਮੈਦਾਨ ਦੇ ਵਿੱਚ ਜਗਰਾਉਂ ਵਾਲਾ ਹੁਣ ਕਹਿੰਦੇ ਕਬਜ਼ੇ ਵਿੱਚ ਕਰ ਗਿਆ ਦੋਨੇ ਲੱਤਾਂ ਮੇਰੇ ਮਿੱਤਰੋ। ਲਹਿਰੇ ਵਾਲਾ ਮੁੰਡਾ ਵਧਿਆ ਹੋਇਆ ਮੇਰੇ ਮਿੱਤਰੋ। ਲੈ ਭਰਾਵਾਂ ਨੂੰ ਅਫੀਸਰਾਂ ਨੂੰ ਬੇਨਤੀ ਹੈ, ਆਹ ਮੈਚ ਤੋਂ ਬਾਅਦ ਵੀ ਰੈਫਰੀ ਮੈਦਾਨ ਦੇ ਵਿੱਚ ਆ ਜਾਣਗੇ। ਰੇਡ ਪਾਉਣ ਵਾਸਤੇ ਮੁੰਡਾ ਵਧਿਆ ਹੋਇਆ ਮੇਰੇ ਮਿੱਤਰੋ। ਜਗਰਾਉਂ ਵਾਲੇ ਇਹਨੂੰ ਫੜਨਾ ਪੈਣਾ। ਗੱਲਾਂ ਬਾਤਾਂ ਲੱਗਦੀਆਂ ਟਿਕਾਣੇ। ਮੇਲਾ ਸਿਰੇ ਦਾ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਮਾਲਵੇ ਦੀ ਧਰਤੀ ਹੈ ਮੇਰੇ ਮਿੱਤਰੋ। ਗੁਰੂਆਂ ਦੀ ਅਪਾਰ ਕਿਰਪਾ, ਸ੍ਰੀ ਸ੍ਰੀ ਇੱਕ ਸੌ ਅੱਠ ਸੰਤ ਬਾਬਾ ਫਲਗੂ ਦਾਸ ਦੀ ਕਦੇ ਅਪਾਰ ਕਿਰਪਾ ਮੇਰੇ ਮਿੱਤਰੋ। ਚਰਚਾ ਬਾਬੇ ਫਰੀਦ ਦੀ ਧਰਤੀ ਤੋਂ ਕਦੇ ਚੱਲ ਕੇ ਆਇਆ, ਫਰੀਦਕੋਟ ਜ਼ਿਲ੍ਹੇ ਤੋਂ ਮੁੰਡੇ ਚੱਲ ਕੇ ਆਇਆ, ਗੁਦਾਰਾ ਪਿੰਡ ਹੈ ਪਰ ਚੋਟੀਆਂ ਵਾਲਾ ਕਹਿੰਦੇ ਬਠਿੰਡੇ ਜ਼ਿਲ੍ਹੇ ਵਾਲਾ ਇਸ ਵੇਲੇ ਤਗੜਾ ਜਿਹਾ ਲਾ ਕੇ ਮੈਦਾਨ ਦੇ ਵਿੱਚ ਉਹ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ। ਰੇਡਾਂ ਪੈਂਦੀਆਂ ਜਿੱਥੇ ਲੱਗ ਰਿਹਾ ਕਾਲਜੇ ਪਾਉਂਦੀ।
ਵਾਹ
ਕੋਚ ਵੀਰੇ ਵੀਰੇ ਬਾਹਰ ਆ ਜਾਈਏ ਯਾਰ। ਲਓ ਕਹਿੰਦੇ ਮੈਦਾਨ ਦੇ ਵਿੱਚ ਮੁੰਡਾ ਪੰਜਾਬ ਵਾਲਾ ਰੇਡ ਪਾਉਣ ਵਾਸਤੇ ਵਧਿਆ ਹੋਇਆ ਸੀ। ਇਸ ਵੇਲੇ ਮੁੰਡਾ ਕਹਿੰਦੇ ਉਹ ਜੀਤ ਹਰਿਆਣੇ ਵਾਲਾ ਕਹਿੰਦੇ ਉਹ ਫਤਿਹ ਕਰਕੇ ਦੂਰ ਮੇਰੇ ਮਿੱਤਰੋ। ਲੱਗਦਾ ਹੋਇਆ ਜ਼ੋਰ ਹੈ, ਵੱਜਦੇ ਹੋਏ ਪੰਪ ਹੈ, ਉੜਦੀ ਮਾਂ ਮਿੱਟੀ ਦੀ ਧੂੜ ਹੈ, ਇਹਦਾ ਰੰਗ ਸੰਧੂਰੀ ਏ, ਇਹ ਗੋਰੀ ਚਿੱਟੀ ਏ, ਇਹਨੂੰ ਮੈਲੀ ਨਾ ਕਰਿਓ, ਉਹ ਮੇਰੇ ਵਤਨਾਂ ਦੀ ਮਿੱਟੀ ਏ, ਇਹਨੂੰ ਮੈਲੀ ਨਾ ਕਰਿਓ ਮੇਰੇ।
ਫੜ ਕੇ ਤੇਰੀ ਧੌਣ ਮਰੋੜੀ ਏ। ਇਸ ਸਮੇਂ ਨੌਜਵਾਨ ਰੇਡ ਪਾਉਣ ਦੇ ਲਈ ਅੱਗੇ ਵੱਲੋਂ ਵੱਧ ਆਇਆ ਸਹਿਣੇ ਵਾਲਾ ਸਾਜੀ ਕਬੱਡੀ ਪਾ ਰਿਹਾ। ਜਾਫੀ ਤਿੰਨ ਇੱਕ ਪਾਸੇ ਜੱਗਾ, ਉਹ ਨਾਲ ਪ੍ਰੀਤ ਨਾਲ ਆਕਾਸ਼ ਲੱਗਿਆ ਹੋਇਆ। ਜਾਫੀ ਤਿੰਨ ਤਿੰਨਾਂ ਦੇ ਵਿੱਚ ਉਹ ਬੱਲੇ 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 ਬੱਲੇ।
ਆ ਬੱਲੇ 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 ਬੱਲੇ, ਵੇਖੀ ਕਿਹੜਾ ਗੱਡਾ ਮਸਤੀ ਕਰ ਰਿਹਾ ਹੈ, ਵੱਡਾ ਧੰਨਵਾਦ ਹੈ। ਹਰ ਕਬੱਡੀ ਪਾਉਣ ਲਈ ਮੇਰੇ ਮਿੱਤਰੋ, ਖਿਡਾਰੀ ਕਿਹੜੇ ਵੱਧ ਚੁੱਕਿਆ ਹੈ, ਕਬੱਡੀ ਪੈ ਗਈ ਹੈ। ਜਾਫੀ ਕਿਹੜੇ ਮੇਰੇ ਮਿੱਤਰੋ, ਆਹ ਦੋ ਨੇ, ਤਿੰਨ ਨੇ, ਸਲਾਹਾਂ ਕਰਦੇ ਆ, ਇਹਨੂੰ ਕਿੱਥੇ ਫੜਨਾ, ਇਹਨੂੰ ਕਿੱਥੇ ਰੱਖਣਾ। ਸਾਰੇ ਤਿਆਰੀ ਢਪਾਲੀ ਵਾਲਿਆ। ਏ ਬੱਲੇ, ਆਹ ਬੱਲੇ ਬੱਲੇ।
ਏ ਆ ਏ ਆ ਸਵਾਲ ਹੈ। ਉਹ ਭਾਵੇਂ ਨੌਜਵਾਨ ਇਹ ਸਮੇਂ ਨੌਜਵਾਨ ਸਾਜੀ ਹੈ ਸਹਿਣੇ ਵਾਲਾ ਦੇਖਾਂਗੇ ਆਪਣੀ ਟੀਮ ਦੇ ਤਗੜਾ ਨੰਬਰ ਜੋੜ ਰਿਹਾ ਹੈ। ਆਹ ਰੇਡ ਪਾਉਂਦੇ ਲਈ ਨੌਜਵਾਨ ਕਹਿੰਦੇ ਪ੍ਰੀਤ ਅੱਗੇ ਵੱਲੋਂ ਵੱਧ ਆਇਆ ਹੈ। ਇਹ ਸਾਜੀ ਹੈ ਨੌਜਵਾਨ ਸਹਿਣੇ ਵਾਲਾ, ਸਾਡੇ ਕਹਿੰਦੇ ਹਰਮਨ ਦਾ ਛੋਟਾ ਵੀਰ ਹੈ, ਜਿਹਨੂੰ ਪਿਆਰ ਦੇ ਨਾਲ ਮਾਸਾ ਕਹਿੰਦੇ ਆ। ਪਰ ਇਸ ਸਮੇਂ ਜਾਫੀ ਤਿੰਨ ਤਿਆਰ ਬਰ ਤਿਆਰ ਹੈ। ਹੁਣ ਇਸ ਸਮੇਂ ਕੌਣ ਬੱਲੇ ਬੱਲੇ ਕਰਾਊਗਾ? ਇੱਕ ਪਾਸੇ ਨੌਜਵਾਨ ਗੁਰੀ ਹੈ, ਨਾਲ ਫਰਿਆਦ ਲੱਗਿਆ ਹੋਇਆ, ਨਾਲ ਕਹਿੰਦੇ ਹੈਵਨ ਮੇਰੇ ਵੀਰੋ ਸਹਿਣੇ ਵਾਲਾ, ਪਰ ਗੁਰੀ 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 ਸਹਿਣੇ ਵਾਲਾ ਲਾ ਕੇ ਜੱਫਾ ਬੱਲੇ ਬੱਲੇ ਕਰਾ ਗਿਆ ਖੇਡ ਮੈਦਾਨ ਦੇ ਵਿੱਚ।
ਹਾਂ, ਉਧਰਲੇ ਪਾਸੇ ਕਰੇ ਜਦੋਂ ਉਧਰ ਜੱਫਾ ਲੱਗਦਾ ਹੈ ਨਾ, ਸੈਨਾ ਦਾ ਦਿਲ ਟੱਕ ਟੱਕ ਕਰਦਾ। ਉਧਰਲੇ ਪਾਸੇ ਨੂੰ ਜੱਫਾ ਲੱਗਿਆ ਔਰ ਤਾੜੀਆਂ ਮਾਰੋ। ਗੱਲ ਫੇਰ ਇਹ ਮੁੰਡਾ ਸਾਡੀ ਫੇਰ ਉਹ ਕਬੱਡੀ ਪਾਉਣ ਦੇ ਮੁੰਡੇ ਦਾ ਗੁੰਦਿਆ ਹੋਇਆ ਸਰੀਰ ਹੈ, ਗੁੰਦਿਆ ਹੋਇਆ ਸਰੀਰ ਹੈ, ਕੱਲਾ ਕੱਲਾ ਮਸਲ ਇਹਨੇ ਗਵਾਹੀ ਭਰਦਾ ਹੈ। ਇੱਥੋਂ ਪਤਾ ਲੱਗਦਾ ਮੁੰਡੇ ਨੇ ਘਰ ਖਾਧਾ, ਮਿਹਨਤ ਕੀਤੀ ਹੈ, ਬੜਾ ਨਿਮਰਤਾ ਵਾਲਾ ਖਿਡਾਰੀ ਹੈ। ਜਦੋਂ ਘਰ ਜਾਈਦਾ ਗੁਰੂ ਸਾਹਿਬ, ਸਾਰਾ ਟੱਬਰ ਬੜੀ ਇੱਜ਼ਤ ਕਰਦੇ ਆ।
ਲਓ ਇਸ ਸਮੇਂ ਬੱਲੇ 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 ਬੱਲੇ, ਸਾਜੀ ਹੈ ਨੌਜਵਾਨੋ ਸਹਿਣੇ ਵਾਲੋ, ਕੀ ਹਾਲ ਚਾਲ ਹੈ? ਘਰੇ ਤਾੜੀਆਂ ਮਾਰ ਕੇ ਦੱਸੋ ਪਰ ਮੁੰਡਿਆਂ ਬਾਰੇ। ਆਹ ਦੇਖਾਂਗੇ ਵੀ ਮੁੰਡੇ ਨੇ ਸਹਿਣਾ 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 ਹੋਣ ਲਾ ਦਿੱਤੀ ਹੈ। ਇਹ ਮੁੰਡਾ ਸਾਜੀ ਹੈ ਸਹਿਣੇ ਵਾਲਾ, ਆਪਣੀ ਟੀਮ ਦੇ ਲਈ ਤਗੜਾ ਨੰਬਰ ਜੋੜ ਗਿਆ ਹੈ। ਲੈ ਵੀ ਪ੍ਰੀਤ ਢਪਾਲੀ ਵਾਲਾ ਆਹ ਰੇਡ ਪੈ ਗਈ ਇਸ ਸਮੇਂ ਜਾਫੀ ਤਿੰਨ ਹੈ। ਲੈ ਵੀ ਹੈਵਣਾ ਜੇ ਜੱਫਾ ਲਾਉਣੇ ਤੇ ਗੱਲ ਹੋਰ ਹੋ ਜਾਣੀ ਹੈ। ਜਾਫੀ ਤਿੰਨ, ਇੱਕ ਪਾਸੇ ਫਰਿਆਦ ਹੈ, ਨਾਲ ਕਦੇ ਗੁਰੀ ਲੱਗਿਆ ਹੋਇਆ ਹੈ। ਜਾਫੀ ਤਿੰਨ।
ਫਰਿਆਦ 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 ਫਰਿਆਦ। ਬੱਲੇ ਸਹਿਣੇ ਵਾਲੇ ਫਿਰੇ, ਆਹ ਕੀ ਹਾਲ ਚਾਲ ਹੈ? ਉਧਰਲੇ ਪਾਸੇ ਮਾਸਾ ਵੀ ਤਾੜੀਆਂ ਮਾਰਦਾ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਹ ਨੰਬਰ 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 ਜਾਫੀਆਂ ਦਾ, ਆਹ ਨੰਬਰ ਜਾਫੀਆਂ ਦਾ, ਨੰਬਰ ਜਾਫੀਆਂ ਦਾ।
ਉਹ ਪਿਆਰ ਜਿਹੜਾ ਇਸ ਸਮੇਂ ਨੌਜਵਾਨ ਅੰਬਰ ਕਬੱਡੀ ਪਾ ਰਿਹਾ ਹੈ। ਇਹ ਨੌਜਵਾਨ ਦੇ ਵੀ ਦੁੱਲਾ ਮੁੰਡੇ ਦੀ ਇੱਕ ਸਿਫਤ ਬਣਦੀ ਹੈ। ਇਹ ਜਦੋਂ ਵੀ ਮਿਲਦਾ ਹੈ, ਬੜੇ ਨਰਮ ਸੁਭਾਅ ਦਾ ਮੁੰਡਾ ਹੈ ਇਹ ਅੰਬਰ ਨੌਜਵਾਨ ਸਿੰਘ।
ਉਧਰਲੇ ਪਾਸੇ ਅੰਦਰ ਚਾਚਾ ਜੀ ਵੱਲੋਂ ਇੱਕ ਸੌ ਰੁਪਈਆ ਕਿਵੇਂ ਰੇਟ ਤੇ, ਕਿਉਂਕਿ ਭਤੀਜਾ ਖੇਡਦਾ, ਮਾਂ ਤਨ ਕਰਨਾ ਚਾਹੀਦਾ। ਮਾਰੋ ਜੀ ਦੇ ਹੱਥ ਤੂੰ ਮੁੰਡਿਆਂ ਦੇ ਕਰੀਏ ਮਾਨ ਸਤਿਕਾਰ। ਆਓ ਸਾਹਮਣੇ ਕਬੱਡੀ, ਆਓ ਜਾਫੀ ਤੇ ਭਾਰੀ ਪਿੰਡ। ਏ ਬੱਲੇ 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 ਬੱਲੇ, ਸਾਹਮਣੇ ਕਰਾਤਾ ਕੰਮ। ਉਧਰਲੇ ਪਾਸੇ ਭਤੀਜਾ ਫੜ ਲਿਆ। ਏ ਬੱਲੇ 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 ਬੱਲੇ, ਕਰਤਾ ਦੇ ਤੇਰਾ ਗੋਲ। ਆਹ ਨੰਬਰ ਜਾਫੀਆਂ ਦਾ। ਹੁਣ ਤਾੜੀ ਮਾਰੇ, ਗੱਲ ਫੇਰ ਬਣਦੀ ਹੈ। ਬਰੋਬਰ ਦਾ ਜੱਫਾ ਲਿਆ, ਹੁਣ ਵੀ ਤਾੜੀ ਮਾਰਿਆ ਸੈਨੇ, ਕੋਈ ਚੱਕਰ ਨਹੀਂ। ਉਧਰ ਜੱਫਾ ਲਗਾਉਂਦੀ
ਤਾੜੀਆਂ ਵੱਜਦੀਆਂ ਨਹੀਂ। ਹਾਂ, ਉਹਦਾ ਕੰਨ ਮੋਰੇ ਕਰ ਦੇਣਾ ਅਗਲੇ ਦਾ ਜੱਫਾ ਲੱਗਦਾ। ਉਹ ਕਬੱਡੀ ਫੇਰ ਤੇ ਫੇਰ ਵੀਰੂ ਸਾਹਿਬ।
ਆਓ ਇਸ ਸਮੇਂ ਰੇਡ ਪਾਉਣ ਦੇ ਲਈ ਨੌਜਵਾਨ ਅੱਗੇ ਵੱਲ ਨੂੰ ਵਾਧਾ ਆਇਆ ਹੈ। ਆਓ ਕੌਡੀਆਂ ਪਾਉਣੀਆਂ ਪੈਣਗੀਆਂ, ਗੱਲ ਫੇਰ ਟਿਕਾਣੇ ਲੱਗਣੀ ਹੈ। ਉਹ ਜਿਹਨੇ ਘਰ ਖਾਧਾ ਕੌਡੀਆਂ ਉਹੀ ਪਾਉਣਗੇ, ਜਿਹਨੇ ਮਿਹਨਤ ਲਾਈ ਹੈ। ਲੈ ਵੀ ਜੱਗੇ ਸੱਤ ਪ੍ਰੀਤ ਨੂੰ ਰੇਡ ਪਾਉਣੀ ਪੈਣੀ ਹੈ। ਮੱਚਦਾ ਗਿਆਨ ਕਬੱਡੀ ਦਾ, ਉਹ ਫਿਰੇ ਮਿਹਨਤ ਦਾ ਜਾਫੀਆਂ ਅੱਗੇ। ਇਸ ਸਮੇਂ ਪਈ ਹੋਈ ਰੇਡ, ਜਾਫੀ ਚਾਰ, ਚਾਰਾਂ ਦੇ ਵਿੱਚੋਂ ਹੁਣ ਕੌਣ? ਲੈ ਵੀ ਹੈ ਬਣਾ ਲਾ ਦੇ ਜੱਫਾ ਨੌਜਵਾਨਾਂ, ਗੱਲ ਸਮੇਂ ਦੀ ਹੈ। ਉਧਰ ਕਹਿੰਦੇ ਪਾਸੇ ਇਹ ਸਹਿਣੇ ਵਾਲੇ ਕਹਿੰਦੇ ਸਾਡੇ ਮੋਹਣੇ ਬਾਈ ਦਾ ਮੁੰਡਾ ਹੈ, ਸਹਿਣੇ ਵਾਲੇ ਸਾਡੇ ਮੋਹਣੇ ਬਾਈ ਦਾ ਮੁੰਡਾ ਹੈ। ਇਸ ਸਮੇਂ ਹੋ ਗਿਆ ਮੂਹਰੇ, ਗੱਲ ਸਮੇਂ ਦੀ ਵੀ ਪਿਤਾ ਪਰ ਪੂਤ, ਪੂਤ ਪਰ ਗੋਰਾ, ਥੋੜਾ ਨਹੀਂ ਤੇ ਬਹੁਤਾ ਬਹੁਤਾ ਹੈ। ਪਿਤਾ ਪਰ ਪੂਤ, ਪੂਤ ਪਰ ਗੋਰਾ, ਥੋੜਾ ਨਹੀਂ ਤੇ ਬਹੁਤਾ ਬਹੁਤਾ।
ਇੱਕ ਗਰਾਊਂਡ ਕਰੋ।
ਸਾਡੇ ਸਹਿਣੇ ਪਿੰਡ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਭਾਈ। ਕਿੰਨੇ ਕਿਲੋ ਖੇਡੇ ਪੁੱਤ? ਤੀਹ ਕਿਲੋ। ਮੁਬਾਰਕਾਂ ਬਹੁਤ ਬਹੁਤ। ਕਿੰਨੀ ਕੁ ਖੁਸ਼ੀ ਆ? ਬਹੁਤ ਖੁਸ਼ੀ ਆ। ਹਾਂ, ਇਦਾਂ ਹੀ ਖੇਡਿਆ ਕਰੋ ਦੱਬ ਕੇ।